ਕੁੱਤਾ ਆਰਾਮ ਨਾਲ ਪਿਆ ਵਿਚਾਰਾ ਤੇ ਉਹਦੇ ਵੱਟਾ ਜਾਂ ਸੋਟੀ ਮਾਰ ਜਾਂਦਾ।
ਤੇ ਫਿਰ ਜਿਹੜਾ ਕੁੱਤਾ ਤੁਰੇ ਜਾਂਦੇ ਤੇ ਪਿੱਛੋਂ ਆ ਕੇ ਪਹੁੰਚਾ ਫੜ ਲੈਂਦਾ। ਜਿਹੜੇ ਡੌਗ ਲਵਰਸ ਨੇ ਹਨਾ, ਉਹ ਆਪਣਾ ਝੰਡਾ ਚੱਕੀ ਫਿਰਦੇ ਆ ਤੇ ਮਾਨਯੋਗ ਸੁਪਰੀਮ ਕੋਰਟ ਆਪਣਾ ਝੰਡਾ ਚੱਕੀ ਫਿਰਦੀ ਹੈ।
ਬਿਲਕੁਲ ਜੀ।
ਰਾਹੁਲ ਗਾਂਧੀ ਜੀ ਨੇ ਐਵੇਂ ਖਾਮਖਾ ਤੇ ਤੁਹਾਡੇ ਘਰਾਂ ਦੇ ਬਾਹਰ ਜਾਂ ਤੁਹਾਡੇ ਦਫ਼ਤਰ ਦੇ ਬਾਹਰ ਕੁੱਤਾ ਯੂਨੀਅਨ ਨਾ ਇਕੱਠੀ ਹੋ ਕੇ ਆ ਜੇ ਹੈ ਵੀ ਸਾਡੀ ਮਸਾਂ ਮਸਾਂ ਗੱਲ ਚੱਲੀ ਤੇ ਤੁਸੀਂ ਐਵੇਂ ਖਾਮਖਾ। ਜਿੱਦਾਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀਗਾ 15 ਅਗਸਤ ਵਾਲੇ ਦਿਨ, ਅਸੀਂ ਜਿਹੜੀ GST ਦੀ ਸਲੈਬ ਹੈ ਉਸ ਨੂੰ 12% ਤੋਂ ਲੈ ਕੇ 5% ਤੱਕ ਲੈ ਕੇ ਆਵਾਂਗੇ। ਉਹ ਭਲਿਓ ਲੋਕੋ, ਜਿਹੜੀ ਕੰਧ ਢਾਉਣੀਓ ਸੀਗੀ ਉਹ ਕੰਧ ਉਸਾਰੀ ਕਾਹਤੋਂ ਕੀਤੀ?
ਹੂੰ।
ਉਦੋਂ ਤਾਂ ਇਹਨੂੰ ਗੱਬਰ ਸਿੰਘ ਟੈਕਸ ਵੀ ਕਿਹਾ ਗਿਆ ਸੀਗਾ ਰਾਹੁਲ ਗਾਂਧੀ ਦੁਆਰਾ। ਤੇ ਉਸ ਵਿਅਕਤੀ ਨੇ ਖਾਮਖਾ ਦੇ ਰੂਪ ਦੇ ਵਿੱਚ ਨਾ ਇੱਕ ਜਿਹੜੀ ਵੀਡੀਓ ਆ ਉਹ ਵਾਇਰਲ ਕਰਵਾ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਨਿਊਜ਼ ਖਾ-ਮ-ਖਾ ਦੇ ਵਿੱਚ। ਔਰ ਨਿਊਜ਼ ਖਾ-ਮ-ਖਾ ਦੇ ਵਿੱਚ ਕਾਫੀ ਸਾਰੀਆਂ ਗੱਲਾਂ ਅਸੀਂ ਐਸੀਆਂ ਲੈ ਕੇ ਆਏ ਹਾਂ, ਕਾਫੀ ਸਾਰੀਆਂ ਖਬਰਾਂ ਐਸੀਆਂ ਲੈ ਕੇ ਆਏ ਹਾਂ ਜਿਹਦੇ ਤੇ ਸੋਚਣਾ ਤੇ ਜਿਹਦੇ ਤੇ ਟਿੱਪਣੀ ਕਰਨਾ ਤਾਂ ਤੁਹਾਡਾ ਲਾਜ਼ਮੀ ਹੋਵੇਗਾ। ਬਈ ਅੱਜ ਕੱਲ੍ਹ ਦੀ ਜ਼ਿੰਦਗੀ ਜੋ ਹੈ ਉਹ ਬਹੁਤ ਅਜੀਬ ਤਰ੍ਹਾਂ ਦੀ ਹੋ ਗਈ ਹੈ, ਮੈਂ ਤਾਂ ਕਹਿੰਦਾ ਫਿਲਮਾਂ ਵਰਗੀ ਹੋ ਗਈ ਹੈ। ਇੰਨੇ ਡਰਾਮੇ ਆਸੇ-ਪਾਸੇ ਚੱਲਦੇ ਪਏ ਨੇ, ਕਿਤੇ ਕੁੱਤਿਆਂ ਦੇ ਉੱਪਰ ਫੈਸਲੇ ਆ ਰਹੇ ਨੇ ਤੇ ਕੁੱਤਾ ਲਵਰ ਜੋ ਨੇ ਉਹ ਸੜਕਾਂ ਤੇ ਉਤਰ ਆਏ ਨੇ, ਕਿਤੇ ਇਹ ਹੋ ਰਿਹਾ ਕਿ ਵੱਡੇ ਵੱਡੇ ਲੀਡਰ ਐਸੇ ਬਿਆਨ ਦੇ ਰਹੇ ਨੇ, ਲੱਗਦਾ ਵੀ ਜਿਵੇਂ ਤੁਸੀਂ ਕੋਈ 90 ਦੇ ਦਸ਼ਕ ਦੀ ਕੋਈ ਫਿਲਮ ਦੇਖ ਰਹੇ ਹੋਵੋ। ਤਾਂ ਇਹਨਾਂ ਤਮਾਮ ਗੱਲਾਂ ਉੱਪਰ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਪ੍ਰਿੰਸ ਭਾਰਦਵਾਜ। ਪ੍ਰਿੰਸ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਪ੍ਰਦੀਪ ਜੀ।
ਪ੍ਰਿੰਸ ਜੀ, ਜਿਵੇਂ ਕਿ ਮੈਂ ਕਿਹਾ ਵੀ ਗੱਲਾਂ ਬਹੁਤ ਨੇ ਔਰ ਆਸੇ-ਪਾਸੇ ਅੱਜ ਕੱਲ੍ਹ ਐਡਾ ਮਤਲਬ ਸੀਨ ਚੱਲ ਰਿਹਾ ਹੈ, ਐਸੇ ਡਰਾਮੇ ਹੋ ਰਹੇ ਨੇ ਵੀ ਹੈਰਾਨੀ ਹੁੰਦੀ ਹੈ, ਸਮਝ ਨਹੀਂ ਆਉਂਦਾ ਵੀ ਅਸੀਂ ਅਸਲੀ ਦੁਨੀਆ ਵਿੱਚ ਹਾਂ, ਬਾਹਰ ਡਰਾਮਾ ਚੱਲ ਰਿਹਾ ਕਿ ਬਾਹਰ ਜੋ ਹੈ ਅਸੀਂ ਕਿਸੇ ਫਿਲਮ ਦਾ ਹਿੱਸਾ ਹੁੰਦੇ ਹਾਂ, ਇਸ ਤਰ੍ਹਾਂ ਲੱਗਦਾ
ਨਾ ਜੀ, ਨਾ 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 ਨਾ, ਇਦਾਂ ਦਾ ਕੁਝ ਨਹੀਂ ਹੈ, ਸਾਰਾ ਕੁਝ ਜੋ ਹੈ ਖਾਮਖਾਈ ਹੈ।
ਖਾਮ ਖਾਈ ਹੈ।
ਦਰਅਸਲ 'ਚ ਕੀ ਹੈ ਕਿ ਤੁਸੀਂ ਸ਼ੁਰੂਆਤ 'ਚ ਇੱਕ ਸ਼ਬਦ ਵਰਤ ਲਿਆ ਵੀ ਜਿਹੜੇ ਡੌਗ ਲਵਰਸ ਨੇ ਹਨਾ, ਉਹ ਆਪਣਾ ਝੰਡਾ ਚੱਕੀ ਫਿਰਦੇ ਆ ਤੇ ਸੁਪਰੀਮ ਕੋਰਟ ਆਪਣਾ ਝੰਡਾ ਚੁੱਕੀ ਫਿਰਦੀ ਹੈ, ਮਾਣਯੋਗ ਸੁਪਰੀਮ ਕੋਰਟ ਆਪਣਾ ਝੰਡਾ ਚੱਕੀ ਫਿਰਦੀ ਹੈ।
ਬਿਲਕੁਲ ਜੀ।
ਰਾਹੁਲ ਗਾਂਧੀ ਜੀ ਨੇ ਐਵੇਂ ਖਾਮਖਾ ਮਤਲਬ ਵਿੱਚ ਆ ਕੇ, ਹਾਲਾਂਕਿ ਰਾਹੁਲ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਆਪਣੇ ਪਰਿਵਾਰ ਦੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਸੀਗਾ ਕਿ ਉਹਨਾਂ ਦੇ ਸਤਿਕਾਰਯੋਗ ਚਾਚੀ ਜੀ ਮੇਨਕਾ ਗਾਂਧੀ ਜੀ ਡੌਗ ਲਵਰਸ ਰਹੇ ਆ। ਡੌਗ ਕੀ, ਈਵਨ ਦੋ ਉਹ ਤਾਂ ਮਤਲਬ ਵਾਤਾਵਰਨ ਤੇ ਜਾਨਵਰ ਪ੍ਰੇਮੀ ਰਹੇ, ਤੇ ਹੁਣ ਮੈਨੂੰ ਲੱਗਦਾ ਵੀ ਖਾਮਖਾ ਪੰਗਾ ਤੁਸੀਂ ਪਾ ਲੈਣਾ ਹੈ।
ਬਿਲਕੁਲ ਜੀ।
ਉਹ ਕਿਵੇਂ ਪਾ ਲੈਣਾ ਕਿ ਮੈਨੂੰ ਲੱਗਦਾ ਵੀ ਜਿਵੇਂ ਤੁਸੀਂ ਕੁੱਤਿਆਂ ਦਾ ਟੌਪਿਕ ਛੇੜ ਲਿਆ, ਕਿਤੇ ਇੱਥੇ ਤੁਹਾਡੇ ਘਰਾਂ ਦੇ ਬਾਹਰ ਜਾਂ ਤੁਹਾਡੇ ਦਫ਼ਤਰ ਦੇ ਬਾਹਰ ਕੁੱਤਾ ਯੂਨੀਅਨ ਨਾ ਇਕੱਠੀ ਹੋ ਕੇ ਆ ਜੇ ਹੈ ਵੀ ਸਾਡੀ ਮਸਾਂ ਮਸਾਂ ਗੱਲ ਚੱਲੀ ਤੇ ਤੁਸੀਂ ਐਵੇਂ ਖਾਮਖਾ ਹੈਂ।
ਔਰ ਨਹੀਂ ਜਨਾਬ, ਮੈਂ ਨਾ ਅਸਲ 'ਚ ਮੈਨੂੰ ਪਤਾ ਸੀਗਾ ਵੀ ਇਹ ਦਿਨ ਕਦੇ ਆਊਗਾ ਤੇ ਐਸਾ ਕੋਈ ਫੈਸਲਾ ਵੀ ਹੋਊਗਾ, ਕਿਉਂਕਿ ਮੈਂ ਵੇਖਿਆ ਵੀ ਲੋਕ ਚੰਗੇ ਭਲੇ ਤੁਰੇ ਜਾਂਦੇ ਹੁੰਦੇ ਨੇ, ਕੁੱਤਾ ਆਰਾਮ ਨਾਲ ਪਿਆ ਵਿਚਾਰਾ ਤੇ ਉਹਦੇ ਵੱਟਾ ਜਾਂ ਸੋਟੀ ਮਾਰ ਜਾਂਦੇ ਨੇ।
ਹੂੰ ਤੇ ਫਿਰ ਜਿਹੜਾ ਕੁੱਤਾ ਤੁਰੇ ਜਾਂਦੇ ਤੇ ਪਿੱਛੋਂ ਆ ਕੇ ਪਹੁੰਚਾ ਫੜ ਲੈਂਦਾ।
ਉਹ ਮਸਲਾ ਤਾਂ ਇਹੀ ਹੈ, ਮਸਲਾ ਤਾਂ ਇਹੀ ਹੈ। ਇਸ ਕਰਕੇ ਜੀ ਆਪਾਂ ਵੀ ਇੱਕ ਕੁੱਤਾ ਰੱਖਿਆ ਹੋਇਆ ਬਚਾ ਲਈ, ਵੀ ਜੇ ਉਧਰੋਂ ਵਾਲੇ ਆ ਗਏ ਤਾਂ ਕਹਿ ਦੇਣਾ ਜੀ ਇਹਨੂੰ ਅਸੀਂ ਰੋਟੀ ਪਾਉਂਦੇ ਆ, ਇਹਨੂੰ ਅਸੀਂ ਸਾਂਭਦੇ ਆ।
ਹੂੰ ਹੂੰ ਹੂੰ
ਪਰ ਕੁੱਤਾ ਬਾਹਰ ਰੱਖਿਆ ਹੋਇਆ, ਆਪਾਂ ਅੰਦਰ ਨਹੀਂ ਰੱਖਿਆ ਹੋਇਆ, ਤਾਂ ਕਿ ਕੋਈ ਇਹ ਨਾ ਕਹਿ ਸਕੇ ਵੀ ਤੁਸੀਂ ਕੁੱਤੇ ਪਾਲ ਰਹੇ ਹੋ, ਖਾਮ ਖਾ ਸਾਡੇ ਤੇ ਕੋਈ ਗੱਲ ਨਾ ਆਵੇ।
ਵੀ ਖਾਮ-ਖਾ ਆਪਾਂ ਕੋਲ ਉਧਰੋਂ ਮਤਲਬ ਨਾਲੇ ਪੁੰਨ ਤੇ ਨਾਲੇ ਫਲੀਆਂ, ਉਹਨੂੰ ਰੋਟੀ ਵੀ ਪਾ ਦਈਦੀ ਆ ਤੇ ਨਾਲੇ ਰਾਖੀ ਕਰਾ ਲਈਦੀ ਆ, ਤੇ ਜੇ ਕੋਈ ਪੰਗਾ ਪਾ ਕੇ ਆ ਜੇ ਤਾਂ ਫਿਰ ਸਾਡਾ ਤਾਂ ਹੈ ਨਹੀਂ ਜੀ।
ਬਿਲਕੁਲ
ਹੈ
ਬਿਲਕੁਲ ਜੀ ਬਿਲਕੁਲ ਜਨਾਬ, ਮਸਲੇ ਹੱਲ ਹੀ ਇਦਾਂ ਹੋਣੇ ਆ
ਮਸਲੇ ਹੱਲ ਇਦਾਂ ਨਹੀਂ ਹੋਣੇ ਹੈਗੇ। ਅੱਜ ਆਜ਼ਾਦ ਮਤਲਬ ਅੱਜ ਕੱਲ੍ਹ ਦੇ ਵਿੱਚ ਹੀ 2 ਦਿਨ ਪਹਿਲਾਂ ਆਪਾਂ ਵੇਖਿਆ ਕਿ ਆਜ਼ਾਦੀ ਦਾ ਦਿਹਾੜਾ ਆਪਣਾ ਲੰਘ ਕੇ ਗਿਆ ਹੈ, ਤੇ ਆਜ਼ਾਦੀ ਦਿਹਾੜੇ ਮੌਕੇ ਧੀਮਾਨ ਸਾਹਿਬ ਮੇਰਾ ਨਾ ਮਤਲਬ ਧਿਆਨ ਕੁਛ ਇੱਕ ਖਬਰਾਂ ਨੇ ਖਿੱਚਿਆ ਜਿਹੜੀਆਂ ਐਵੇਂ ਖਾਮਖਾ ਨਾ ਤੈਰਦੀਆਂ ਫਿਰਦੀਆਂ ਸੀਗੀਆਂ।
ਜੀ। ਹੂੰ
ਮੈਂ ਕਿਹਾ ਵੀ ਇਹ ਤੈਰਦੀਆਂ ਕਾਹਦੀਆਂ ਫਿਰਦੀਆਂ ਨੇ, ਇਹਨਾਂ ਨੂੰ ਡੋਬ ਹੀ ਦਿੰਦੇ ਆ।
ਹਾਂ, ਬੰਦਾ ਸਕਰੋਲ ਕਰਨ ਲੱਗਿਆ ਹੁੰਦਾ, ਉਹ ਖਾਮ ਖਾਈ ਮੂਹਰੇ ਆ ਜਾਂਦੀਆਂ ਨੇ, ਬਾਰ-ਬਾਰ ਆਈ ਜਾਂਦੀਆਂ ਨੇ।
ਉਹ ਵਾਰ-ਵਾਰ ਖਾਮਖਾ ਮੂਹਰੇ ਆ ਜਾਂਦੀਆਂ ਨੇ। ਜਿੱਦਾਂ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀਗਾ 15 ਅਗਸਤ ਵਾਲੇ ਦਿਨ ਕਿ ਅਸੀਂ ਜਿਹੜੀ GST ਦੀ ਸਲੈਬ ਹੈ ਉਸ ਨੂੰ 12% ਤੋਂ ਲੈ ਕੇ 5% ਤੱਕ ਲੈ ਕੇ ਆਵਾਂਗੇ। ਉਹ ਭਲਿਓ ਲੋਕੋ, ਜਿਹੜੀ ਕੰਧ ਢਾਉਣੀਓ ਸੀਗੀ ਉਹ ਕੰਧ ਉਸਾਰੀ ਕਾਹਤੋਂ ਕੀਤੀ?
ਹੂੰ
ਪਹਿਲਾਂ ਤਾਂ ਰੁਪਈਆ ਉਹ ਤੇ ਇੰਨਾ ਲਾਤਾ, ਸਾਰਾ ਮਟੀਰੀਅਲ ਦਿਹਾੜੀਆ ਲਾਇਆ, ਸਾਰਾ ਮਟੀਰੀਅਲ ਸਾਰਾ ਕੁਝ ਲਾਇਆ, ਢਾਉਣ ਨੂੰ ਤਾਂ ਲੱਗਣਾ ਹੀ ਮਿੰਟ ਸੀਗਾ।
ਬਿਲਕੁਲ ਜੀ।
ਇਹ ਤਾਂ ਸ਼ੁਕਰ ਹੈ ਵੀ ਉਹ ਫਲਾਣੇ ਸੀਮਿੰਟ ਕੀ ਦੀਵਾਰ ਨਹੀਂ ਹੈ ਜੋ ਟੂਟੇਗੀ ਨਹੀਂ, ਹੈ ਨਾ, ਮਤਲਬ ਉਹ ਨਹੀਂ ਹੈਗੀ, ਨਹੀਂ ਤਾਂ ਖਾਮਖਾ ਆਪਣੇ ਗਲ ਪੈ ਜਾਣਾ ਸੀਗਾ ਇਹ ਮਸਲਾ ਵੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਤਲਬ ਮਸਲਾ ਦੇਖੋ ਇਹ ਆ ਨਾ ਕਿ ਜਦੋਂ ਇਹ GST ਲਾਗੂ ਹੋਈ ਸੀਗੀ ਉਸ ਤੋਂ ਪਹਿਲਾਂ ਵੀ ਤਾਂ ਆਪਾਂ ਟੈਕਸ ਦਿੰਦੇ ਸੀਗੇ, ਉਸ ਤੋਂ ਪਹਿਲਾਂ ਵੀ ਤਾਂ ਸੇਲ ਟੈਕਸ ਔਰ ਸੈਸ ਔਰ ਬਾਕੀ ਸਾਰਾ ਕੁਝ ਆਪਾਂ ਦੇ ਰਹੇ ਸੀਗੇ।
ਹੂੰ
ਉਦੋਂ ਤਾਂ ਇਹਨੂੰ ਗੱਬਰ ਸਿੰਘ ਟੈਕਸ ਵੀ ਕਿਹਾ ਗਿਆ ਸੀਗਾ ਰਾਹੁਲ ਗਾਂਧੀ ਦੁਆਰਾ। ਔਰ ਸੱਚਮੁੱਚ ਜਿਹੜੀ ਸਲੈਬ ਸੀ ਨਾ ਉਹ ਖਾਮਖਾਈ ਸੀ, 28% ਦੀ ਸਲੈਬ ਹਨਾ, 28 ਤੋਂ ਉਹਨੂੰ ਰਿਵਾਈਜ਼ ਕਰਨਾ ਪਿਆ, ਫਿਰ ਘਟਾ ਕੇ 18 ਤੇ ਲੈ ਕੇ ਆਉਣਾ ਪਿਆ, 18 ਤੋਂ 12 ਤੇ ਲਿਆਉਣਾ ਪਿਆ।
ਹੂੰ ਹੂੰ
ਹੁਣ ਕਹਿੰਦੇ ਵੀ ਕੁਛ ਇੱਕ ਵਸਤਾਂ ਇਦਾਂ ਦੀਆਂ ਨੇ ਜਿਨ੍ਹਾਂ ਨੂੰ 12 ਤੋਂ 5 ਤੇ ਲੈ ਕੇ ਆਵਾਂਗੇ।
ਹੂੰ ਹੂੰ
ਤਾਂ ਪ੍ਰਧਾਨ ਮੰਤਰੀ ਸਾਹਿਬ ਦਾ ਖੈਰ ਇਹ ਜਿਹੜਾ ਐਲਾਨੀਆ ਹੈ ਇਹ ਤਾਂ ਨਹੀਂ ਖਾਮਖਾ ਲੱਗਦਾ, ਪਰ ਪੰਜਾਬ ਦੀ ਧਰਤੀ ਤੇ ਖਾਮਖਾ ਹੋ ਗਿਆ।
ਹੂੰ
ਪੁੱਛੋ ਕਿਵੇਂ?
ਕਿਵੇਂ ਜੀ?
ਉਹ ਹੋਇਆ ਐਂ ਜੀ ਕਿ ਇੱਕ ਵਿਅਕਤੀ, ਮੈਂ ਉਸ ਦਾ ਨਾਮ ਨਹੀਂ ਲਵਾਂਗਾ, ਦੋ ਵਿਅਕਤੀ, ਦੋਵਾਂ ਵਿਅਕਤੀਆਂ ਦਾ ਨਾਮ ਨਹੀਂ ਲਵਾਂਗਾ, ਐਵੇਂ ਖਾਮਖਾ ਹੋ ਜਾਣੀ ਨਹੀਂ ਸਾਡੇ ਨਾਲ।
ਹੂੰ
ਇੱਕ ਵਿਅਕਤੀ ਕੋਲ ਤਾਂ ਸੰਵਿਧਾਨਿਕ ਅਹੁਦਾ ਹੈ ਫੁੱਲ ਫਲੈਜ, ਬਹੁਤ ਵੱਡਾ ਸੰਵਿਧਾਨਿਕ ਅਹੁਦਾ, ਔਰ ਪੰਜਾਬੀਆਂ ਨੇ ਉਸ ਵਿਅਕਤੀ ਨੂੰ ਮਾਣ ਬਖਸ਼ਿਆ।
ਹੂੰ ਹੂੰ ਹੂੰ
ਤੇ ਇੱਕ ਵਿਅਕਤੀ ਐਵੇਂ ਖਾਮਖਾ 350 ਕਿਲੋਮੀਟਰ ਤੋਂ ਚੱਲ ਕੇ VIP treatment ਲੈ ਕੇ ਇੱਥੇ ਵੱਡੇ ਗੱਡੀਆਂ ਦੇ ਕਾਫਲੇ ਇੱਥੇ ਲੈ ਕੇ, ਜਿਸ ਕੋਲ ਕੋਈ ਵੀ ਸੰਵਿਧਾਨਿਕ ਅਹੁਦਾ ਨਹੀਂ ਹੈ, ਇੱਥੋਂ ਤੱਕ ਕਿ ਉਹ ਵਿਅਕਤੀ ਆਪਣੀਆਂ ਸੀਟਾਂ ਵੀ ਹਾਰ ਚੁੱਕੇ, ਠੀਕ ਹੈ ਜੀ।
ਹੂੰ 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 ਜੀ।
ਤੇ ਉਸ ਵਿਅਕਤੀ ਨੇ ਖਾਮਖਾ ਦੇ ਰੂਪ ਦੇ ਵਿੱਚ ਨਾ ਇੱਕ ਜਿਹੜੀ ਵੀਡੀਓ ਆ ਉਹ ਵਾਇਰਲ ਕਰਵਾ ਲਈ।
ਹੂੰ
ਉਹ ਕਿਵੇਂ ਕਰਵਾ ਲਈ ਵਾਇਰਲ?
ਹੂੰ
ਪੜ੍ਹੇ ਲਿਖੇ ਲੋਕਾਂ ਦੇ ਅੱਗੇ ਉਹਨਾਂ ਨੂੰ ਲੱਗਿਆ ਵੀ ਖਾਮਖਾ ਪੰਜਾਬ ਦੇ ਲੋਕ ਤਾਂ ਐਵੇਂ ਹੀ ਮਤਲਬ ਅਧਪੜ੍ਹ, ਅਨਪੜ੍ਹ ਜਾਂ ਤੁੱਛ ਬੁੱਧੀ ਦੇ ਮਾਲਕ ਨੇ, ਜਾਂ ਆਪਾਂ ਊਂ ਜਿਹੜਾ ਪੰਜਾਬੀ 'ਚ ਸ਼ਬਦ ਕਹਿੰਦੇ ਆ ਨਾ ਵੀ ਮੂਰਖ ਹੀ ਲੱਗਦੇ ਆ।
ਹੂੰ
ਉਹਨਾਂ ਨੂੰ ਤਾਂ ਇਹ ਲੱਗਦਾ ਸੀਗਾ ਕਿ ਪੰਜਾਬੀ ਤਾਂ ਐਵੇਂ ਖਾਮਖਾ ਬਸ ਵੀ ਕੇਰਾਂ ਪੰਜਾਬੀਆਂ ਵਾਲੇ
ਕਹਿ ਦਿੰਦੇ ਆ ਵੀ ਮੋਟਾ ਦਿਮਾਗ ਹੈ ਇਹਨਾਂ ਦਾ, ਮੋਟਾ ਦਿਮਾਗ ਹੈ।
ਮੋਟਾ ਦਿਮਾਗ ਹੈ ਪੰਜਾਬੀਆਂ ਦਾ। ਇਹ ਨਹੀਂ ਪਤਾ ਹੈ ਵੀ ਇਹ ਪੰਜਾਬੀਆਂ ਦਾ ਦਿਮਾਗ ਮੋਟਾ ਨਹੀਂ ਹੈ, ਇਹ ਜਿਹਦੇ ਮਗਰ ਪੈ ਜਾਣ ਤਾਂ ਫਿਰ ਮੁੜ ਕੇ ਵੇਖਿਆ ਨਹੀਂ ਨਾ ਤੁਸੀਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਵੀ ਆਪਣੇ ਕਾਨੂੰਨ ਵਾਪਸ ਲੈਣੇ ਪਏ ਸੀਗੇ, ਪੰਜਾਬ ਸਰਕਾਰ ਨੂੰ ਵੀ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਡਰਾਫਟ ਹੈ ਉਹ ਡੀਨੋਟੀਫਾਈ ਕਰਨਾ ਪਿਆ। ਤੇ ਇਹ ਜਨਾਬ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਸੀਗਾ, ਜਿਨ੍ਹਾਂ ਨੇ ਐਵੇਂ ਖਾਮਖਾ ਪੰਗਾ ਪਾ ਲਿਆ, ਤੇ ਇਹ ਪੰਗਾ ਵਧੂਗਾ ਮੀਡੀਆ ਦੇ ਵਿੱਚ।
ਹੂੰ
ਇਹ ਜਿਹੜਾ ਖਾਮਖਾ ਉਹਨਾਂ ਨੇ ਨਿਊਜ਼ ਖਾਮਖਾ ਬਣਵਾ ਲਈ ਨਾ, ਨਿਊਜ਼ ਖਾਮਖਾ ਦੇ ਵਿੱਚ ਉਹ ਕੀ ਕਹਿੰਦੇ ਨੇ, ਉਹ ਨਾ ਸਟੇਜ ਦੇ ਉੱਤੋਂ ਲੈਕਚਰ ਕਰ ਰਹੇ ਆ ਆਪਣੇ ਭਲੇਵੇਂ। ਤਾਂ ਉਹਨਾਂ ਨੇ ਪ੍ਰਦੀਪ ਜੀ ਕੋਸ਼ਿਸ਼ ਕੀਤੀ ਕਿ ਜਿਹੜੇ ਮੇਰੇ ਸਾਹਮਣੇ ਬੈਠੇ ਆ ਮੈਂ ਇਹਨਾਂ ਨੂੰ ਨਾ ਅੱਜ ਹੀ ਤਿਆਰ ਕਰ ਲਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ ਪੰਜਾਬ ਦੇ ਵਿੱਚ ਜਾਂ ਜਿਹੜੀਆਂ ਵੋਟਾਂ ਹੋਣਗੀਆਂ, ਹੁਣੇ ਤੋਂ ਇਹਨਾਂ ਦਾ ਜਿਹੜਾ ਆਪਾਂ ਮਤਲਬ ਦਿਮਾਗੀ ਬਣਤਰ ਹੈ ਜਿਹੜੀ ਉਸ ਨੂੰ ਬਣਾਉਣਾ ਸ਼ੁਰੂ ਕਰ ਦਈਏ, ਡਿਵੈਲਪ ਕਰ ਦਈਏ,
ਵੀ ਜੰਗੀ ਪੱਧਰ ਤੇ ਲੜਨੀ ਆ, ਵੀ ਜੰਗ ਲਈ ਤਿਆਰ ਕਰਨੇ ਸਿਪਾਹੀ।
ਜੰਗੀ ਪੱਧਰ ਤੇ ਜੰਗ ਲਈ ਜੰਗੀ ਸਿਪਾਹੀ ਤਿਆਰ ਕਰਨੇ ਆ, ਹਨਾ।
ਹੂੰ
ਪਰ ਉਸ ਦੇ ਵਿੱਚ ਨਿਊਜ਼ ਖਾਮਖਾ ਕਿਵੇਂ ਬਣ ਗਈ? ਉਹ ਇਸ ਤਰੀਕੇ ਨਾਲ ਬਣ ਗਈ ਕਿ ਜਿਹੜੇ ਉਹਨਾਂ ਨੇ ਬੋਲ ਬੋਲੇ, ਜਿਹੜੇ ਉਹਨਾਂ ਨੇ ਸ਼ਬਦ ਬੋਲੇ, ਉਹ ਸ਼ਬਦ ਐਸੇ ਕਿ ਹੁਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਿੱਥੇ ਹੈ, ਹੁਣ ਵਿਰੋਧੀ ਧਿਰਾਂ ਕਿੱਥੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਕਿ ਅਗਲੀ ਵਾਰ ਪੰਜਾਬ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ, ਜਦੋਂ ਵੋਟਾਂ ਪੈਣਗੀਆਂ, ਜਾਂ ਜਿਹੜੇ ਸਾਹਮਣੇ ਬੈਠੇ ਨੇ ਉਹ ਵੋਟਾਂ ਪਾਉਣ ਜਾਣਗੇ, ਜਾਂ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਖਾਮਖਾ ਉਹਨਾਂ ਦੀ ਖਬਰ ਸੁਣਦੇ ਐ ਉਹ ਵੋਟਾਂ ਪਾਉਣ ਜਾਣਗੇ, ਤਾਂ ਉਹ ਕਹਿੰਦੇ ਕਿ ਸਾਮ, ਦਾਮ, ਦੰਡ, ਭੇਦ ਕੁਛ ਵੀ ਅਪਣਾਉਣਾ ਪਵੇ, ਚਾਹੇ ਪਿਆਰ ਨਾਲ ਮਨਾਉਣਾ ਪਵੇ, ਚਾਹੇ ਮਿੰਨਤ ਤਰਲਾ ਕਰਨਾ ਪਵੇ।
ਹੂੰ ਹੂੰ ਦਾਮ, ਭੇਦ।
ਤੇ ਅਖੀਰਲੀ ਗੱਲ ਦੇ ਵਿੱਚ ਉਹਨਾਂ ਨੇ ਖਾਮਖਾ ਪੰਗਾ ਪਾ ਲਿਆ, ਚਾਹੇ ਕਹਿੰਦੇ ਕਿਸੇ ਨਾਲ ਗੁੱਸੇ ਹੋਣਾ ਪਵੇ ਤੇ ਚਾਹੇ ਕਿਸੇ ਨੂੰ ਕੁੱਟਮਾਰ ਕਰਨੀ ਪਵੇ। ਕਹਿਣ ਦਾ ਭਾਵ ਇਹੀ ਸੀਗਾ ਉਹਨਾਂ ਦਾ ਕਿ ਚਾਹੇ ਭਾਵੇਂ ਝਗੜਾ ਕਰਨਾ ਪਵੇ, ਪਰ ਜਿਤਾਉਣਾ ਫਲਾਣੇ ਬੰਦੇ ਤੇ ਫਲਾਣੀ ਪਾਰਟੀ ਨੂੰ ਹੀ ਹੈ।
ਹੂੰ ਹੂੰ
ਮਤਲਬ ਇਹ ਤਾਂ ਨਿਊਜ਼ ਖਾਮਖਾ ਬਣਦੀ ਹੈ ਨਾ ਕਿ ਪੰਜਾਬੀ ਐਡੇ ਵੀ ਖਾਮਖਾ ਨਹੀਂ ਤੁਰੇ ਫਿਰਦੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਸਿੱਕਾ ਚਲਾਇਆ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਐਸੀਆਂ ਮਿਸਾਲਾਂ ਕਾਇਮ ਕੀਤੀਆਂ ਕਿ ਜਿਨ੍ਹਾਂ ਦੀ ਅੱਜ ਤੱਕ ਮਤਲਬ ਕੋਈ ਤੋਟ ਹੀ ਨਹੀਂ ਲੱਭਿਆ ਹੈਗਾ।
ਹੂੰ
ਤੇ ਉਹਨਾਂ ਪੰਜਾਬੀਆਂ ਨੂੰ ਇਹ ਖਾਮਖਾ ਹੀ ਸਮਝਦੇ ਆ, ਕਿਉਂਕਿ ਪੰਜਾਬੀਆਂ ਨੇ ਨਾ ਪਹਿਲਾਂ ਇੱਕ ਦੋ ਵਾਰੀ ਇਹਨਾਂ ਨੂੰ ਚੰਗੀ ਸ਼ੱਕਰ ਵਿੱਚ ਦੇਸੀ ਘੇ ਘਰ ਦਾ ਕੱਢਿਆ ਹੋਇਆ ਪਾ ਕੇ ਖਵਾਇਆ ਹੋਇਆ, ਤੇ ਇਹਨਾਂ ਦੇ ਮੂੰਹ ਦੇ ਵਿੱਚੋਂ ਹਾਲੇ ਉਹ ਸਵਾਦ ਜਾ ਹੀ ਨਹੀਂ ਰਿਹਾ ਹੈਗਾ।
ਹੂੰ ਹੂੰ
ਇਹਨਾਂ ਨੂੰ ਲੱਗ ਰਿਹਾ ਵੀ ਹਾਲੇ ਵੀ ਇਹ ਉਸ ਮੋਡ ਦੇ ਵਿੱਚ ਹੀ ਤੁਰੇ ਫਿਰਦੇ ਆ ਜਿਸ ਮੋਡ ਦੇ ਵਿੱਚ ਪੰਜਾਬੀਆਂ ਨੇ ਪ੍ਰਾਹੁਣਾਚਾਰੀ ਕੀਤੀ ਸੀਗੀ।
ਹੂੰ
ਪਰ ਅਸਲ 'ਚ ਪੰਗਾ ਇਹ ਪਾ ਲਿਆ ਕਿ ਜਦੋਂ ਕਹਿਤਾ ਕਿ ਵੋਟਾਂ ਜਿੱਤਣ ਦੇ ਲਈ ਸਾਮ ਦਾਮ ਦੰਡ ਭੇਦ ਕੁਝ ਵੀ ਅਪਣਾਉਣਾ ਪਵੇ, ਗੁੱਸੇ ਕਰ ਕਿਸੇ ਦਾ ਤਰਲਾ ਕਰਨਾ ਪਵੇ, ਮਿੰਨਤਾਂ ਕਰਨੀਆਂ ਪੈਣ, ਕਿਸੇ ਨੂੰ ਗੁੱਸੇ ਕਰਨਾ ਪਵੇ, ਕਿਸੇ ਨੂੰ ਮਨਾਉਣਾ ਪਵੇ ਤੇ ਭਾਵੇਂ ਕਿਸੇ ਨੂੰ ਕੁੱਟਣਾ ਪਵੇ, ਕੁੱਟਣਾ ਲੁੱਟਣਾ ਇਹ ਤਾਂ ਸਾਰਾ ਕੁਝ ਚੱਲ ਹੀ ਰਿਹਾ ਪੰਜਾਬ 'ਚ।
ਹੂੰ
ਅੱਗੇ ਵਧੋ ਜੀ।
ਅੱਗੇ ਗੱਲ ਇਹ ਹੈ ਪ੍ਰਿੰਸ ਜੀ ਵੀ ਉਹਨਾਂ ਨੇ ਕਿਹਾ ਵੀ ਚਾਹੇ ਝੂਠ ਬੋਲਣਾ ਪਵੇ, ਕੋਈ ਵਾਅਦਾ ਕਰਨਾ ਪਵੇ, ਬਈ ਪੰਜਾਬੀਆਂ ਨੇ ਸਾਰਿਆਂ ਨੂੰ ਮੌਕਾ ਦੇ ਕੇ ਵੇਖਿਆ।
ਹੂੰ ਹੂੰ ਹੂੰ
ਚੰਗੀਆਂ ਪਾਰਟੀਆਂ ਆਈਆਂ, ਤਮਾਮ ਰਾਜਨੀਤਿਕ ਪਾਰਟੀਆਂ, ਆਪਾਂ ਅੱਜ ਹਾਲ ਵੇਖਦੇ ਆ ਉਹਨਾਂ ਦੇ, ਕਈ ਵਾਰੀ ਬੋਲਣ ਲੱਗੇ ਉਹਨਾਂ ਨੂੰ ਗੱਲ ਹੀ ਮਿਲਦੀ, ਕੀਤਾ ਹੀ ਕੁਛ ਨਹੀਂ, ਗੱਲ ਕਿੱਥੋਂ ਮਿਲੂਗੀ ਜੀ।
ਹੂੰ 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 ਬਿਲਕੁਲ।
ਹੁਣ ਗੱਲ ਇਹ ਹੈ ਵੀ ਜੇ ਗੱਲ, ਇੱਕ ਬਹੁਤ ਵੱਡੀ ਕਹਾਵਤ ਹੈ ਪ੍ਰਿੰਸ ਜੀ, ਗੱਲ ਕਹਿੰਦੀ ਵੀ ਤੂੰ ਮੈਨੂੰ ਮੂੰਹੋਂ ਕੱਢ ਪਿੰਡੋਂ ਕਢਵਾਵਾਂਗੇ।
ਮੈਂ ਤੈਨੂੰ ਹੂੰ
ਹੁਣ ਗੱਲ ਇਹ ਹੈ ਵੀ ਡਰ ਉਸੇ ਗੱਲ ਦਾ ਵੀ ਗੱਲ ਤਾਂ ਮੂੰਹੋਂ ਨਿਕਲ ਗਈ, ਕਿਤੇ ਗੱਲ ਹੁਣ ਖਾਮਖਾ ਕਿਤੇ ਜਾ ਕੇ ਪਿੰਡੋਂ ਕਢਵਾਉਣ ਵਾਲੀ ਨਾ ਬਣ ਜੇ।
ਮੈਨੂੰ ਲੱਗਦਾ ਕਿ ਇਹ ਤਾਂ ਗੱਲ ਉਹ ਹੋ ਗਈ ਕਿ ਜਨਾਬ ਨੇ ਭਾਸ਼ਣ ਤਾਂ ਦੇਤਾ, ਭਾਸ਼ਣ ਦੇ ਕੇ ਉਹ ਭਾਸ਼ਣ ਵਾਇਰਲ ਵੀ ਹੋ ਜਾਣਾ ਤੇ ਗੱਲ ਉਹੀ ਹੋ ਜਾਣੀ ਹੈ ਜਿਵੇਂ ਤੁਸੀਂ ਆਖਿਆ ਉਵੇਂ ਮੈਂ ਆਖਦਾ ਕਿ ਗਏ ਤਾਂ ਸੀਗੇ ਭੁੱਲਾਂ ਬਖਸ਼ਾਉਣ ਤੇ ਰੋਜ਼ੇ ਗਲ ਪਵਾਇਆ ਏ।
ਹੂੰ ਹੂੰ
ਭੁੱਲ ਬਖਸ਼ਾਉਣ ਆਏ ਸੀਗੇ ਪੰਜਾਬ ਦੇ ਵਿੱਚ ਤੇ ਉੱਤੋਂ ਰੋਜ਼ੇ ਗਲ ਪੈ ਗਏ, ਤੇ ਹੁਣ ਇਹ ਗਲ ਪਿਆ ਜਿਹੜਾ ਢੋਲ ਹੈ ਨਾ, ਇਹ ਵਜਾਉਣਾ ਹੀ ਪਊਗਾ, ਚਾਹੇ ਉਹ ਫਟਿਆ ਹੋਇਆ, ਚਾਹੇ ਉਹ ਚੰਗਾ ਹੈ, ਚਾਹੇ ਡਗਾ ਵੱਜਦਾ ਤੇ ਭਾਵੇਂ ਵੱਜਦੀ ਹੈ ਤੀਲੀ ਉਸ ਦੇ ਉੱਤੇ। ਪੰਜਾਬੀ ਇਸ ਢੋਲ ਨੂੰ ਪੂਰੀ ਦੁਨੀਆ ਦੇ ਵਿੱਚ ਸੁਣਨਗੇ ਵੀ ਤੇ ਸੁਣਾਉਣਗੇ ਵੀ। ਇਹ ਨਿਊਜ਼ ਐਵੇਂ ਖਾਮਖਾ ਨਹੀਂ ਹੈ, ਇਹ ਸੋਚਣ ਦਾ ਵਿਸ਼ਾ ਤੁਹਾਡਾ ਹੈ ਹੁਣ ਪਿਆਰੇ ਦਰਸ਼ਕੋ, ਵੀ ਜਿਹੜੇ ਸਾਨੂੰ ਇਹ ਸਮਝ ਸਕਦੇ ਵੀ ਇਹ ਪੰਜਾਬੀ ਤਾਂ ਐਵੇਂ ਖਾਮਖਾ ਹੀ ਤੁਰੇ ਫਿਰਦੇ ਆ, ਇਹ ਤਾਂ ਸਾਮ ਦਾਮ ਦੰਡ ਭੇਦ ਦੇ ਰੂਪ ਦੇ ਵਿੱਚ ਮੰਨ ਜਾਣਗੇ, ਇਹ ਤਾਂ ਮਿੰਨਤ ਤਰਲੇ ਦੇ ਰੂਪ ਦੇ ਵਿੱਚ ਮੰਨ ਜਾਣਗੇ, ਇਹ ਤਾਂ ਕੁੱਟ ਕਟਾਪਾ ਕਰਕੇ ਵੀ ਮਨਾ ਲਵਾਂਗੇ ਇਹਨਾਂ ਨੂੰ। ਕੁੱਟ ਕਟਾਪਾ ਤਾਂ ਮਾਫ ਕਰਨਾ ਪੰਜਾਬ ਦੇ ਧੀਆਂ ਪੁੱਤਾਂ ਨਾਲ ਹੋ ਹੀ ਜਾ ਰਿਹਾ ਪਹਿਲਾਂ ਤੋਂ, ਮਤਲਬ ਹੁਣ ਵੀ ਕੰਟੀਨਿਊ ਹੈ ਲਗਾਤਾਰ।
ਹੂੰ ਬਿਲਕੁਲ
ਸੋ ਕੁੱਲ ਮਿਲਾ ਕੇ ਇਹ ਨਿਊਜ਼ ਖਾਮਖਾ ਉਹਨਾਂ ਨੇ ਗਲ ਪਾ ਲਈ ਤੇ ਇਹ ਗਲ ਪਈ ਹੁਣ ਬਹੁਤ ਦੂਰ ਤੱਕ ਨਿਕਲੂਗੀ।
ਬਿਲਕੁਲ ਜੀ। ਸੋ ਜੋ ਦਰਸ਼ਕ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ NEWS ਖਾ-ਮ-ਖਾ ਦਾ ਅੱਜ ਦਾ ਐਪੀਸੋਡ ਚੰਗਾ ਲੱਗਿਆ ਤਾਂ ਆਪਣੀਆਂ ਟਿੱਪਣੀਆਂ ਖਾਮਖਾ ਹੀ ਵੱਧ ਦੇ ਦਿਓ, ਦੋ ਚਾਰ ਅੱਖਰ ਵੱਧ ਲਿਖ ਦਿਓ ਚੰਗੇ ਲਿਖਣੇ, ਮਾੜੇ ਲਿਖਣੇ, ਕਿਉਂਕਿ ਅਸੀਂ ਜੋ ਕਰ ਰਹੇ ਹਾਂ, ਜੋ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਤੁਹਾਡੇ ਲਈ ਆ।
ਜੀ,
ਤੁਹਾਨੂੰ ਚੰਗਾ ਲੱਗਦਾ ਤਾਂ ਵੀ ਦੱਸਿਓ, ਮਾੜਾ ਲੱਗਦਾ ਤਾਂ ਵੀ ਦੱਸਿਓ, ਤੇ ਕੋਈ ਵੀ ਸੁਝਾਅ ਸਾਨੂੰ ਜ਼ਰੂਰ ਦਿਓ।
ਤਾਂ ਵੀ ਦੱਸਿਓ।
ਬਾਕੀ ਜਲਦ ਮਿਲਾਂਗੇ ਨਵੇਂ ਵਿਸ਼ੇ ਨਾਲ, ਜਿਹੜੀ NEWS ਖਾ-ਮ-ਖਾ ਹੋਊਗੀ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।